ਲੱਤ ਚੱਕਣ ਵਾਲਾ ਨਵਾਂ ਹੀ ਬਾਬਾ ਆ ਗਿਆ। ਕਹਿੰਦੇ ਲੱਤ ਚੱਕ ਕੇ ਆਸ਼ੀਰਵਾਦ ਦਿੰਦਾ ਆ। ਦੇਖ ਲਓ ਤੁਸੀਂ ਇਹ ਫੋਟੋ ਦੇ ਵਿੱਚ, ਕਹਿੰਦੇ ਇਸ ਬਾਬੇ ਨੇ ਤਾਂ ਵੱਡੇ ਵੱਡੇ ਹਸਪਤਾਲ, ਪੀਜੀਆਈ, ਏਮਸ, ਬੜੀ ਬੜੀ ਡਿਗਰੀਆਂ ਫੇਲ ਕਰਤੀਆਂ। ਆਹ ਦੇਖ ਲਓ, ਕਹਿੰਦੇ ਲੱਤ ਚੱਕਦਾ ਤੇ ਆਸ਼ੀਰਵਾਦ ਦੇ ਦਿੰਦਾ ਵੀ ਬੰਦਾ ਠੀਕ ਹੋ ਜਾਂਦਾ। ਤੇ ਆਹ ਜਿਹੜਾ ਵਿਚਾਰਾ ਹਸਪਤਾਲ ਬੈੱਡ ਦੇ ਵਿੱਚ ਪਿਆ ਵਾ, ਮੈਂ ਇਹਨੂੰ ਵੀ ਕਹਿਣਾ ਚਾਹੁੰਦੀ ਤੇ ਇਹਦੇ ਘਰਦਿਆਂ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਉਹ ਭਰਾ, ਤੁਸੀਂ ਹਸਪਤਾਲ ਕਿਉਂ ਲੈ ਕੇ ਗਏ ਸੀ ਪਹਿਲਾਂ ਇਹਨੂੰ? ਤੁਸੀਂ ਪਹਿਲਾਂ ਹੀ ਇਹਨੂੰ ਬਾਬੇ ਦੀ ਲੱਤਾਂ ਵਿੱਚ ਪਾ ਦੇਣਾ ਸੀ ਜਾ ਕੇ, ਤੇ ਇਹਨੇ ਠੀਕ ਹੋ ਕੇ ਘਰ ਨੂੰ ਆ ਜਾਣਾ ਸੀਗਾ। ਚਲੋ ਹੁਣ ਵੀ ਕੁਛ ਨਹੀਂ ਵਿਗੜਿਆ, ਤੁਸੀਂ ਬਾਬੇ ਨੂੰ ਬੁਲਾ ਲਿਆ ਤੇ ਆਪਣਾ ਹਸਪਤਾਲ ਦੇ ਵਿੱਚ ਇਲਾਜ ਵੀ ਕਰਵਾ ਲਿਆ। ਹਸਪਤਾਲ ਨੇ ਤਾਂ ਵੈਸੇ ਇਹਨੂੰ ਠੀਕ ਕਰ ਦੇਣਾ ਵਾ ਤੇ ਇਹਨੇ ਘਰ ਵੀ ਚਲੇ ਜਾਣਾ, ਪਰ ਨਾਮ ਜ਼ਰੂਰ ਹੋ ਜਾਣਾ ਕਿ ਇਹ ਬਾਬੇ ਨੇ ਆਪਣੀ ਲੱਤ ਨਾਲ ਆਸ਼ੀਰਵਾਦ ਦਿੱਤਾ ਸੀ, ਆਪਣੇ ਪੈਰ ਨਾਲ। ਆਹ ਦੇਖ ਲਓ, ਲੱਤ ਚੱਕ ਕੇ ਪੈਰ ਨਾਲ ਆਸ਼ੀਰਵਾਦ ਦਿੰਦਾ ਹੋਇਆ ਨਵਾਂ ਬਾਬਾ। ਬਈ ਇਹ ਕਿਹੜਾ ਵਾ ਹੁਣ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੇਖ ਲਓ।
ਪੰਜਾਬ ਹੀ ਨਹੀਂ ਸਗੋਂ ਪੂਰੇ ਦੇਸ਼ ਦੇ ਵਿੱਚ ਪਖੰਡੀ ਬਾਬਿਆਂ ਦਾ ਇਸ ਸਮੇਂ ਪੂਰਾ ਬੋਲਬਾਲਾ ਹੈ ਤੇ ਖਾਸ ਤੌਰ ਤੇ ਔਰਤਾਂ ਇਹਨਾਂ ਦੇ ਚੰਗਲ ਦੇ ਵਿੱਚ ਜ਼ਿਆਦਾ ਫਸਦੀਆਂ ਹਨ। ਇਸ ਦਾ ਕੀ ਕਾਰਨ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਾਇਦ ਔਰਤਾਂ ਜ਼ਿਆਦਾ ਜਲਦੀ ਵਿਸ਼ਵਾਸ ਕਰ ਲੈਂਦੀਆਂ ਨੇ, ਫੈਕਟਸ ਚੈੱਕ ਨਹੀਂ ਕਰਦੀਆਂ ਤੇ ਉਹਨਾਂ ਦੀ ਸੱਚਾਈ ਬਾਰੇ ਘੋਖ ਨਹੀਂ ਕਰਦੀਆਂ। ਸ਼ਾਇਦ ਇਹੀ ਕਾਰਨ ਹੋਵੇਗਾ ਜਿਸ ਕਰਕੇ ਔਰਤਾਂ ਜਲਦੀ ਇਹਨਾਂ ਦੇ ਚੰਗਲ ਦੇ ਵਿੱਚ ਫਸ ਜਾਂਦੀਆਂ ਨੇ। ਪਰ ਉੱਥੇ ਹੀ ਬੰਦੇ ਵੀ ਘੱਟ ਨਹੀਂ, ਬੰਦੇ ਵੀ ਬਹੁਤ ਜ਼ਿਆਦਾ ਪਖੰਡੀ ਬਾਬਿਆਂ ਦੇ, ਦੇਹਧਾਰੀਆਂ ਦੇ ਚੰਗਲ ਦੇ ਵਿੱਚ ਫਸਦੇ ਨੇ। ਤੇ ਹਰ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਵੀ ਵੱਖ-ਵੱਖ ਵੈਰਾਈਟੀ ਦੇ ਬਾਬੇ ਦੇਖਦੇ ਹੀ ਹੋਵੋਗੇ। ਪਰ ਹੁਣ ਇੱਕ ਹੋਰ ਬਾਬਾ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਜੋ ਕਿ ਲੱਤ ਚੱਕ ਕੇ ਆਸ਼ੀਰਵਾਦ ਦਿੰਦਾ ਹੈ ਤੇ ਜਿਸ ਦੀ ਇਹ ਫੋਟੋ ਵੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਸ ਦੇ ਬਾਰੇ ਇੱਕ ਔਰਤ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਇਹ ਬਾਬਾ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਇਸ ਔਰਤ ਨੇ ਦੱਸਿਆ ਹੈ ਕਿ ਲੱਤ ਚੱਕ ਕੇ ਆਸ਼ੀਰਵਾਦ ਦੇਣ ਵਾਲੇ ਇਸ ਬਾਬੇ ਨੂੰ ਇੱਕ ਪਰਿਵਾਰ ਵੱਲੋਂ ਹਸਪੀਟਲ ਦੇ ਵਿੱਚ ਦਾਖਲ ਆਪਣੇ ਬਜ਼ੁਰਗ ਨੂੰ ਆਸ਼ੀਰਵਾਦ ਦੇਣ ਦੇ ਲਈ ਸਪੈਸ਼ਲ ਤੌਰ ਤੇ ਉਹਨਾਂ ਦੇ ਡੇਰੇ ਦੇ ਵਿੱਚੋਂ ਬੁਲਾਇਆ ਗਿਆ, ਜਿੱਥੇ ਕਿ ਹਸਪਤਾਲ ਦੇ ਵਿੱਚ ਜਾ ਕੇ ਇਸ ਬਾਬੇ ਨੇ ਲੱਤ ਚੱਕ ਕੇ ਉਸ ਬਜ਼ੁਰਗ ਨੂੰ ਆਸ਼ੀਰਵਾਦ ਵੀ ਦਿੱਤਾ। ਹੱਥਾਂ ਨਾਲ ਤਾਂ ਆਸ਼ੀਰਵਾਦ ਹੁਣ ਤੱਕ ਸੁਣਿਆ ਸੀ, ਪਰ ਲੱਤ ਚੱਕ ਕੇ ਆਸ਼ੀਰਵਾਦ ਦਿੰਦਾ ਇਹ ਪਹਿਲੀ ਵਾਰ ਬਾਬਾ ਦੇਖਿਆ। ਤੇ ਉੱਥੇ ਹੀ ਇਸ ਔਰਤ ਵੱਲੋਂ ਇਹਨਾਂ ਪਰਿਵਾਰਾਂ ਨੂੰ ਕਿਹਾ ਗਿਆ ਕਿ ਤੁਸੀਂ ਐਵੇਂ ਹਸਪਤਾਲਾਂ ਦਾ ਖਰਚਾ ਕਿਉਂ ਕੀਤਾ, ਪਹਿਲਾਂ ਹੀ ਇਸ ਬਾਬੇ ਤੋਂ ਲੱਤ ਚੁਕਾ ਕੇ ਆਸ਼ੀਰਵਾਦ ਲੈ ਲੈਂਦੇ ਤਾਂ ਸ਼ਾਇਦ ਤੁਹਾਡਾ ਬੰਦਾ ਹਸਪਤਾਲ ਦੇ ਵਿੱਚ ਦਾਖਲ ਵੀ ਨਾ ਹੁੰਦਾ ਤੁਹਾਡੇ ਹਿਸਾਬ ਦੇ ਨਾਲ। ਸੋ ਕੀ ਕਹਿਣਾ ਤੁਹਾਡਾ ਅਜਿਹੇ ਪਖੰਡੀ ਬਾਬਿਆਂ ਦੇ ਬਾਰੇ ਤੇ ਤੁਹਾਨੂੰ ਕੀ ਲੱਗਦਾ ਹੈ ਔਰਤਾਂ ਜਾਂ ਮਰਦਾਂ ਦੇ ਵਿੱਚੋਂ ਕਿਹੜੇ ਜ਼ਿਆਦਾ ਇਹਨਾਂ ਪਖੰਡੀ ਬਾਬਿਆਂ ਦੇ ਚੰਗਲ ਦੇ ਵਿੱਚ ਫਸਦੇ ਨੇ? ਕਮੈਂਟ।
ਲੱਤ ਚੱਕਣ ਵਾਲਾ ਨਵਾਂ ਹੀ ਬਾਬਾ ਆ ਗਿਆ। ਕਹਿੰਦੇ ਲੱਤ ਚੱਕ ਕੇ ਆਸ਼ੀਰਵਾਦ ਦਿੰਦਾ ਆ। ਦੇਖ ਲਓ ਤੁਸੀਂ ਇਹ ਫੋਟੋ ਦੇ ਵਿੱਚ, ਕਹਿੰਦੇ ਇਸ ਬਾਬੇ ਨੇ ਤਾਂ ਵੱਡੇ ਵੱਡੇ ਹਸਪਤਾਲ, ਪੀਜੀਆਈ, ਏਮਸ, ਬੜੀ ਬੜੀ ਡਿਗਰੀਆਂ ਫੇਲ ਕਰਤੀਆਂ। ਆਹ ਦੇਖ ਲਓ, ਕਹਿੰਦੇ ਲੱਤ ਚੱਕਦਾ ਤੇ ਆਸ਼ੀਰਵਾਦ ਦੇ ਦਿੰਦਾ ਵੀ ਬੰਦਾ ਠੀਕ ਹੋ ਜਾਂਦਾ। ਤੇ ਆਹ ਜਿਹੜਾ ਵਿਚਾਰਾ ਹਸਪਤਾਲ ਬੈੱਡ ਦੇ ਵਿੱਚ ਪਿਆ ਵਾ, ਮੈਂ ਇਹਨੂੰ ਵੀ ਕਹਿਣਾ ਚਾਹੁੰਦੀ ਤੇ ਇਹਦੇ ਘਰਦਿਆਂ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਉਹ ਭਰਾ, ਤੁਸੀਂ ਹਸਪਤਾਲ ਕਿਉਂ ਲੈ ਕੇ ਗਏ ਸੀ ਪਹਿਲਾਂ ਇਹਨੂੰ? ਤੁਸੀਂ ਪਹਿਲਾਂ ਹੀ ਇਹਨੂੰ ਬਾਬੇ ਦੀ ਲੱਤਾਂ ਵਿੱਚ ਪਾ ਦੇਣਾ ਸੀ ਜਾ ਕੇ ਤੇ ਇਹਨੇ ਠੀਕ ਹੋ ਕੇ ਘਰ ਨੂੰ ਆ ਜਾਣਾ ਸੀਗਾ। ਚਲੋ ਹੁਣ ਵੀ ਕੁਝ ਨਹੀਂ ਵਿਗੜਿਆ, ਤੁਸੀਂ ਬਾਬੇ ਨੂੰ ਬੁਲਾ ਲਿਆ ਤੇ ਆਪਣਾ ਹਸਪਤਾਲ ਦੇ ਵਿੱਚ ਇਲਾਜ ਵੀ ਕਰਵਾ ਲਿਆ। ਹਸਪਤਾਲ ਨੇ ਤਾਂ ਵੈਸੇ ਇਹਨੂੰ ਠੀਕ ਕਰ ਦੇਣਾ ਵਾ ਤੇ ਇਹਨੇ ਘਰ ਵੀ ਚਲੇ ਜਾਣਾ, ਪਰ ਨਾਮ ਜ਼ਰੂਰ ਹੋ ਜਾਣਾ ਕਿ ਇਹ ਬਾਬੇ ਨੇ ਆਪਣੀ ਲੱਤ ਨਾਲ ਆਸ਼ੀਰਵਾਦ ਦਿੱਤਾ ਸੀ, ਆਪਣੇ ਪੈਰ ਨਾਲ। ਆਹ ਦੇਖ ਲਓ, ਲੱਤ ਚੱਕ ਕੇ ਪੈਰ ਨਾਲ ਆਸ਼ੀਰਵਾਦ ਦਿੰਦਾ ਹੋਇਆ ਨਵਾਂ ਬਾਬਾ। ਬਈ ਇਹ ਕਿਹੜਾ ਵਾ ਹੁਣ, ਦੱਸਿਓ ਜ਼ਰੂਰ ਕਮੈਂਟ ਕਰਕੇ। ਦੇਖ ਲਓ।